ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਲਗਾਤਾਰ ਤੁਸੀਂ ਕਵਰੇਜ ਦੇਖ ਰਹੇ ਹੋ ਔਰ shambhu border ਦੇ ਉੱਤੇ ਵੱਖ-ਵੱਖ ਕਿੱਤੇ ਨੂੰ ਬਿਲੋਂਗ ਕਰਦੇ ਲੋਕ ਇੱਥੇ ਪਹੁੰਚ ਰਹੇ ਨੇ। ਜ਼ਰੂਰੀ ਨਹੀਂ ਹੈ ਕਿ ਇਕੱਲੇ ਕਿਸਾਨੀ ਨੂੰ ਲੈ ਕੇ ਹੀ ਲੋਕ ਇੱਥੇ ਪਹੁੰਚ ਰਹੇ ਨੇ, ਤਾਂ ਵੱਖ-ਵੱਖ ਜਿਹੜੇ ਕਿੱਤੇ ਨੂੰ ਸਪੋਰਟ ਕਰਦੇ ਨੇ ਜਿਹੜੇ ਲੋਕ, ਉਹ ਵੀ ਕਿਸਾਨੀ ਨੂੰ ਸਪੋਰਟ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ, ਕਿਸਾਨ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸੇਵਾ ਦੇ ਤੌਰ ਤੇ ਜਿਹੜੇ ਪ੍ਰਸ਼ਾਦੇ ਲੈ ਕੇ ਪਹੁੰਚ ਰਹੇ ਨੇ, ਸੇਵਾ ਕੀਤੀ ਜਾ ਰਹੀ ਹੈ। ਉੱਥੇ ਹੀ ਇੱਕ ਪਰਿਵਾਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜਿੰਨੀ ਸਮਰੱਥਾ ਉਹਨਾਂ ਦੇ ਵਿੱਚ ਹੈਗੀ ਹੈ, ਔਰ ਸੇਵਾ ਦੇ ਤੌਰ ਦੇ ਉੱਤੇ ਚੌਲ ਲੈ ਕੇ ਇੱਥੇ ਪਹੁੰਚੇ ਨੇ ਅਤੇ ਇਹ ਵਰਤਾਏ ਜਾ ਰਹੇ ਨੇ। ਗੱਲਬਾਤ ਅਸੀਂ ਕਰਾਂਗੇ ਪਹਿਲਾਂ ਬਾਪੂ ਜੀ ਦੇ ਨਾਲ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸਾਹਿਬ ਸਿੰਘ ਮੇਰਾ ਨਾਮ ਹੈ।
ਬਾਬੀ, ਜਿਸ ਤਰੀਕੇ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ ਕਿਸਾਨ ਅੰਦੋਲਨ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਵੀ ਸੇਵਾ ਨਿਭਾਈ ਕਿਸੇ ਵੱਖ ਪਰਿਵਾਰਾਂ ਦੇ ਵੱਲੋਂ, ਅੱਜ ਪਰਿਵਾਰ ਲੈ ਕੇ ਆਏ ਹੋ?
ਹਾਂਜੀ, ਅੱਜ ਅਸਾਂ ਆਪਣੀ ਸਾਰੇ ਛੋਟੇ ਬੱਚਿਆਂ ਤੋਂ ਲੈ ਕੇ ਆਪਣੀ ਫੈਮਿਲੀ ਸਾਰੀ ਲੈ ਕੇ ਆਏ।
ਹੂੰ ਦੋ ਹਜ਼ਾਰ ਵੀਹ ਦੇ ਵਿੱਚ ਵੀ ਕੀਤੀ ਸੀ?
ਹਾਂ, ਦੋ ਉਦੋਂ ਜਦੋਂ ਫੈਮਿਲੀ ਗਈ ਸੀ ਉਦੋਂ ਦਿੱਲੀ ਗਏ ਸੀ, ਗਏ ਦੋ ਦਿਨ ਨਹੀਂ ਸੀ ਸਿਰਫ, ਉਦੋਂ ਅੰਦੋਲਨ ਚ ਅਸਾਂ ਦਿੱਲੀ ਜਾ ਕੇ ਆਏ ਸੀ ਦੋ ਦਿਨ।
ਹਾਂ।
ਹੁਣ ਆਪਣਾ ਸ਼ੌਂਕ ਜਾਗਿਆ ਵੀ ਆਪਣਾ ਇਹ ਵੀ ਮਾੜੀ ਮੋਟੀ ਅੰਦੋਲਨ ਚ ਅਸਾਂ ਵੀ ਮਾੜਾ ਮੋਟਾ ਯੋਗਦਾਨ ਪਾ ਲਈਏ ਜੁਆਇੰਟ ਫੈਮਿਲੀ ਵੱਲੋਂ। ਜਿੰਨੇ ਜੋਗੇ ਹੋਏ ਫਿਰ ਵੀ ਆਵਾਂਗੇ, ਐਸੀ ਗੱਲ ਕੋਈ ਨਹੀਂ, ਕੋਈ ਅੱਜ ਨਹੀਂ ਵੀ ਅੱਜ ਵੀ ਫਿਰ ਵੀ ਆਵਾਂਗੇ, ਜਿੰਨਾ ਮਰਜ਼ੀ ਸੰਘਰਸ਼ ਲੜਨਾ ਪਿਆ ਲੜਾਂਗੇ ਨਾਲ ਇਹਨਾਂ ਦੇ, ਜਿੰਨੇ ਜੋਗੇ ਹੋਏ। ਹਾਂਜੀ।
ਅੱਛਾ, ਤੁਹਾਡਾ ਜਿਹੜਾ ਕਿੱਤਾ ਖੇਤੀ ਸੀਗਾ, ਖੇਤੀ ਕਰਦੇ ਹੋ?
ਹਾਂ ਜੀ, ਸਾਰੀ ਖੇਤੀ ਏ, ਪਰ ਹੁਣ ਸਾਰੇ ਬੱਚੇ ਫੋਰਨ ਗਏ ਚੱਲੇ ਨੇ। ਹੁਣ ਤੇ ਇੱਥੇ ਅਸਾਂ ਹੀ ਆ ਤਿੰਨ ਚਾਰ ਜਣੇ, ਸਾਰੇ ਬੱਚੇ ਨੇ, ਬੇਟੀਆਂ ਵੀ ਫੋਰਨ ਚ ਨੇ। ਪਰ ਚਲੋ ਅੰਦੋਲਨ ਦੇ ਵਿੱਚ ਜੋ ਵੀ ਸਾਡੇ ਤੋਂ ਯੋਗਦਾਨ ਪਾਇਆ ਗਿਆ ਪਾਵਾਂਗੇ ਜਿੰਨੇ ਜੋਗੇ ਹੋਏ। ਲੰਗਰ ਦੀ ਸੇਵਾ ਕਰਾਂਗੇ, ਜੇ ਹੋਰ ਵੀ ਕਿਸੇ ਤਰ੍ਹਾਂ ਦੀ ਵੀ ਸੇਵਾ ਹੋਈ ਅਸਾਂ ਕਰਾਂਗੇ ਜਿੰਨੇ ਵੀ ਹੋਏ।
ਅੱਛਾ
ਹਾਂਜੀ, ਉਹ ਵੀ ਸਾਡੇ ਭਰਾ ਨੇ, ਸਾਡੀਆਂ ਭੈਣਾਂ ਬੜੀਆਂ ਆਈਆਂ ਨੇ, ਅਸਾਂ ਤੇ ਕੁਝ ਵੀ ਨਹੀਂ ਕਰਨ ਜੋਗੇ, ਅਸਾਂ ਤੇ ਛੋਟੀ ਫੈਮਿਲੀ ਆ, ਸਾਡੇ ਤੋਂ ਤੇ ਬਹੁਤ ਅੱਗੇ ਨੇ ਲੋਕ, ਸਾਰੀਆਂ ਫੈਮਲੀਆਂ।
ਅੱਛਾ, ਤੁਸੀਂ ਸਪੋਰਟ ਕਰਨ ਦੇ ਲਈ ਨਾਲ ਪਹੁੰਚੋ ਇੱਥੇ ਫਿਰ?
ਬਾਬਾ ਜੀ, ਬਸ ਅਸੀਂ ਤੇ ਸੇਵਾ 'ਚ ਹੀ ਪਹੁੰਚੇ ਹਾਂ ਜੀ। ਹਾਂਜੀ, ਠੀਕ ਹੈ।
ਅੱਛਾ, ਪਰਿਵਾਰ ਦੇ ਵਿੱਚ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਨਾ, ਉਹ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਬਰਡਨ ਹੁੰਦਾ ਵਾ, ਘਰ ਦਾ ਕੰਮ ਵੀ ਕਰਨਾ ਆ, ਇੱਥੇ ਵੀ ਫਿਰ ਬਾਅਦ ਸੇਵਾ ਕਰਨੀ ਆ ਨਾ, ਔਖਾ ਨਹੀਂ ਲੱਗਦਾ ਫਿਰ?
ਸਰ, ਸਾਡੇ ਘਰ 'ਚ ਐਵੇਂ ਜੀ ਕੋਈ ਗੱਲ ਨਹੀਂ ਹੈਗੀ, ਅਸੀਂ ਸੇਵਾ ਤੋਂ ਅੱਗੇ ਹੀ ਜਾਣਾ ਹੈ ਜੀ। ਸੇਵਾ ਕਰਨ ਵਾਸਤੇ ਆਏ ਹਾਂ, ਸੇਵਾ ਕਰਨੀ ਹੈ। ਦਸਵੇਂ ਪਾਤਸ਼ਾਹ ਨੇ ਸਾਡੇ ਉੱਤੋਂ ਇੰਨੀ ਕੁਰਬਾਨੀ ਦਿੱਤੀ ਹੈ, ਅਸੀਂ ਕੁਝ ਵੀ ਨਹੀਂ ਕਰ ਸਕਦੇ ਹੈਗੇ। ਐਨੇ ਕਿਸਾਨ ਨੇ ਜਿਹੜੇ ਸਾਡੇ ਵਾਸਤੇ ਲੜਦੇ ਪਏ ਨੇ, ਅਸੀਂ ਅਸੀਂ ਤਾਂ ਉਹਨਾਂ ਵਾਸਤੇ ਕੁਝ ਵੀ ਨਹੀਂ ਹੈਗੇ। ਜੋ ਹੋਏਗਾ ਵੇਖੀ ਜਾਏਗੀ, ਪਰਮਾਤਮਾ ਨੇ ਜੋ ਕਰਨਾ ਸਹੀ ਕਰਨਾ ਹੈ ਬਸ।
ਅੱਛਾ, ਪਿੰਡ ਦੇ ਵਿੱਚ ਤੁਹਾਡੇ ਜੇ ਗੱਲ ਕੀਤੀ ਜਾਵੇ ਤਾਂ ਬਾਕੀ ਨਾਲ ਦੇ ਪਰਿਵਾਰ ਹੋਣਗੇ ਜਾਂ ਫਿਰ ਹੋਰ ਆਂਢ ਗੁਆਂਢ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਆਉਣਾ ਕਿਸੇ ਨੇ ਆਏ ਹੋਣ ਇੱਥੇ?
ਨਹੀਂ ਨਹੀਂ,
ਹਾਂਜੀ, ਅਸੀਂ ਜਿਨ੍ਹਾਂ ਨੂੰ ਕਿਹਾ ਉਹਨਾਂ ਦੀ ਮਰਜ਼ੀ ਹੈ, ਨਹੀਂ ਆਣਾ ਕਿਸੇ ਦੀ ਮਰਜ਼ੀ, ਅਸੀਂ ਤੇ ਆਪਣੇ ਆਣਾ ਸੀ ਤੇ ਆਣਾ ਹੀ ਸੀ। ਹਾਂਜੀ ਹਾਂਜੀ।
ਤੁਹਾਡੀ ਸੇਵਾ ਲੱਗਣੀ ਸੀ।
ਸੇਵਾ ਜੋ ਵਾਹਿਗੁਰੂ ਨੂੰ ਪ੍ਰਵਾਨ ਹੋਣੀ ਉਹ ਕਰ ਲਾਂਗੇ, ਸਾਨੂੰ ਕੋਈ ਉਹ ਨਹੀਂ ਹੈ।
ਤੁਸੀਂ ਕਹਿਣਾ ਚਾਹੋ?
ਇਹ ਬੱਚਿਆਂ ਦੀ ਸਪੈਸ਼ਲ ਛੁੱਟੀ ਕਰਾਈ ਸਾਰਿਆਂ ਦੀ ਅੱਜ ਪੋਤਰਿਆਂ ਹਾਂ ਵੀ ਬੱਚੇ ਵੀ ਨਾਲ ਲੈ ਕੇ ਜਾਣੇ ਨੇ ਅੱਜ ਅੰਦੋਲਨ 'ਚ।
ਨਾਲ ਬੱਚੇ ਲੈ ਕੇ ਆਏ ਹੋ?
ਜਿੰਨਾ ਕੁ ਜੋਗਾ ਅੰਦੋਲਨ 'ਚ ਹੋਇਆ ਯੋਗਦਾਨ ਪਾ ਸਕਾਂਗੇ, ਪਾ ਦਾਂਗੇ।
ਚੂੜਾ ਪਾਇਆ ਹੋਇਆ, ਸੇਵਾ ਕਰਨ ਦੇ ਲਈ ਇੱਥੇ ਪਹੁੰਚੇ ਹੋ, ਇੰਨਾ ਤੁਹਾਡੇ ਵਿੱਚ ਮਨ ਦੇ ਵਿੱਚ ਹੈਗਾ ਵਾ ਵੀ ਕਿਸਾਨਾਂ ਪ੍ਰਤੀ ਵੀ ਸੇਵਾ ਨਿਭਾਉਣੀ ਹੈ ਇੱਥੇ?
ਮੈਂ ਇਹਨਾਂ ਦੀ ਬੇਟੀ ਆ, ਮੈਂ ਕਿਸਾਨ ਅੰਦੋਲਨ ਦੇ ਨਾਲ ਆ। ਮੇਰੀ ਸਾਰੀ ਫੈਮਿਲੀ ਫੋਰਨ ਆ, ਮੇਰੀ ਸਹੁਰਾ ਫੈਮਿਲੀ ਯੂ ਐਸ ਏ ਆ। ਹੁਣ ਉਹ ਵੀਹ ਤਰੀਕ ਨੂੰ ਆ ਰਹੇ ਇੱਥੇ। ਅਸੀਂ
ਅੱਛਾ, ਤ- ਜਿਵੇਂ ਕਿਸਾਨੀ ਦੇ ਵਿੱਚ ਇੱਕ ਯੰਗ ਲੇਡੀ ਦਾ ਹੋਣਾ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ, ਐਜ਼ ਅ ਯੰਗਸਟਰ ਤੁਸੀਂ ਅਹ, ਨਾਲ ਜੁੜੇ ਹੋਏ ਹੋ।
ਮੇਰੇ ਸਹੁਰਾ ਫੈਮਿਲੀ ਨੇ ਖੁਦ ਫੋਨ ਕਰਕੇ ਕਿਹਾ ਕਿ ਤੁਸੀਂ ਆਪਣੇ ਮਾਪਿਓ ਦੇ ਨਾਲ ਜਾਣਾ ਹੈ। ਆ ਉਹ ਵੀ ਆ ਰਹੇ ਨੇ ਵੀਹ ਤਰੀਕ ਨੂੰ, ਬਾਈ ਤਰੀਕ ਨੂੰ ਇਹਨਾਂ ਨੇ ਪਹੁੰਚਣਾ ਹੈ। ਉਹ ਵੀ ਆ ਰਹੇ ਨੇ ਇੱਥੇ ਫੋਰਨ ਤੋਂ।
ਤੁਹਾਡੇ ਹਸਬੰਡ ਨਾਲ ਤੁਹਾਡੀ ਗੱਲ ਹੋਈ ਤਾਂ ਉਦੋਂ ਉਹਨਾਂ ਨੇ ਕਿਹਾ ਵੀ ਸਪੋਰਟ ਕਰਨੀ ਹੈ ਪੂਰੀ?
ਉਹ ਪੂਰੀ ਸਪੋਰਟ ਕਰਦੇ ਆ ਮੇਰੇ ਨਾਲ। ਮੇਰੇ ਹਸਬੰਡ ਯੂ ਐਸ ਏ ਆ, ਮੇਰੇ ਨਾਲ ਇੰਨੀ ਕੁ ਸਪੋਰਟ ਕਰਦੇ ਆ ਨਾ।
ਸੋ ਇਹ ਦੇਖ ਸਕਦੇ ਹੋ ਕਿ ਪਰਿਵਾਰ ਦੇ ਵੱਲੋਂ ਅ, ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਤੇ ਪੂਰਾ ਪਰਿਵਾਰ ਇੱਥੇ ਪਹੁੰਚਿਆ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅ, ਜਿਹੜੇ ਇੱਥੇ ਲੇਡੀ ਨੇ ਉਹਨਾਂ ਦੇ ਚੂੜਾ ਪਾਇਆ ਹੈ, ਨਵਾਂ ਵਿਆਹ ਹੋਇਆ ਹੈ, ਉਹ ਫਿਰ ਵੀ ਫੈਮਿਲੀ ਦੇ ਨਾਲ ਇਸ ਬਾਰਡਰ ਤੇ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਅ, ਸੇਵਾ ਕਰਨ ਦੇ ਲਈ ਇੱਥੇ ਅ, ਪਹੁੰਚੇ ਹਾਂ ਤੇ ਸੇਵਾ ਕਰਾਂਗੇ, ਚਾਹੇ ਜੋ ਕੁਝ ਮਰਜ਼ੀ ਹੋ ਜਾਵੇ। ਤੇ ਇੱਕ ਪਰਿਵਾਰ ਦੇ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਬਹੁਤ ਵੱਡੀ ਗੱਲ ਹੈ ਕਿ ਜਿੰਨਾ ਕੁ ਅ, ਸਮਰੱਥਾ ਹਰੇਕ ਪਰਿਵਾਰ ਦੇ ਵਿੱਚ ਹੁੰਦੀ ਹੈ ਤਾਂ ਉਹ ਪਰਿਵਾਰ ਅ, ਸੇਵਾ ਜਿਹੜਾ ਨਿਭਾਉਂਦਾ ਹੈ। ਤੇ ਇਸੇ ਤਰੀਕੇ ਨਾਲ ਜਿਵੇਂ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਅ, ਜਿਹੜੀਆਂ ਬਹੁਤ ਸਾਰੀਆਂ ਤੁਸੀਂ ਵਿਜ਼ੂਅਲਸ ਦੇਖੀਆਂ ਸੀ, ਤਾਂ ਅੱਜ ਇਸ ਵਾਰ ਫਿਰ ਤੋਂ ਇਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਕਿ ਪਰਿਵਾਰ ਦੇ ਪਰਿਵਾਰ ਸੇਵਾ ਕਰਨ ਦੇ ਲਈ shambhu border ਪਹੁੰਚ ਰਹੇ ਨੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਲੰਮੇ।